ਕੈਂਸਲ ਕਰ ਦਾਂਗੇ ਫਿਰ ਜੇ ਇਹੀ ਹਾਲ ਰਿਹਾ। ਸੰਦੀਪ ਭਾਈ, ਆ ਤੁਸੀਂ ਕਰੋ ਫੈਸਲਾ, ਇੱਕ ਚੀਜ਼ ਬੋਲ ਦਿਓ, ਜਿਹੜੀ ਮਰਜ਼ੀ ਬੋਲ ਦਿਓ।
ਦਰਸ਼ਕ ਵੀਰੋ, ਅਸੀਂ ਤਾਂ ਦੇਖੋ ਪ੍ਰਬੰਧ ਕਰਨ ਵਾਲੇ ਆ। ਹੁਣ ਜਦੋਂ ਐਂਡ ਤੇ ਆ ਕੇ ਖਿਡਾਰੀ ਬੇਈਮਾਨ ਹੋ ਜਾਣ, ਉਹਦਾ ਕੋਈ ਹੱਲ ਨਹੀਂ। ਮੈਚ ਜਲਵੇੜਾ ਜਿੱਤਿਆ ਪਿਆਗਾ, ਰੌਲਾ ਬੈਸਟ ਦਾ ਪੱਚੀ ਹਜ਼ਾਰ ਦਾਗਾ। ਇਹਨਾਂ ਨੇ ਪੱਚੀ ਹਜ਼ਾਰ ਲੈਣ ਪਿੱਛੇ ਦੁਬਾਰੇ ਰੇਡ ਨਹੀਂ ਪਾਉਂਦੇ। ਅਸੀਂ ਆਖਿਆ ਵੀ ਰੇਡ ਪਾਓ ਤੇ ਮੈਚ ਖੇਡੋ। ਇਹ ਹੁਣ ਆਕੜ ਦਿਖਾਉਂਦੇ ਨੇ ਸਾਨੂੰ ਵੀ ਅਸੀਂ ਗਰਾਊਂਡ ਛੱਡ ਕੇ ਜਾਂਦੇ ਆ। ਪ੍ਰਬੰਧਕ ਸਾਡਾ ਆਪਣੇ ਪਿੰਡ ਦੀ ਟੀਮ ਨਹੀਂ। ਜਿਹੜਾ ਆ ਤੁਸੀਂ ਸੁਣਦੇ ਹੋ ਸਾਰੇ ਦਰਸ਼ਕ ਵੀਰ, ਜਿਹੜਾ ਗਰਾਊਂਡ ਛੱਡ ਕੇ ਜਾਊਗਾ ਉਹਨੂੰ ਗਰਾਊਂਡ ਦੀ ਸਹੁੰ ਆ। ਜਿਹੜਾ ਗਲਤ ਗਲਤ ਫੈਸਲਾ ਲੈ ਕੇ ਇੱਥੇ ਸਾਨੂੰ ਆਕੜ ਦਿਖਾਉਂਦਾ ਮੈਂ ਗਰਾਊਂਡ ਛੱਡ ਕੇ ਜਾਣਾ। ਜੇ ਦੋਨੇ ਟੀਮਾਂ ਚੋਟੀ ਦੀਆਂ, ਰੇਡ ਪਾਓ, ਫੈਸਲਾ ਹੋ ਜੂ। ਮੈਚ ਜਿੱਤਿਆ ਪਿਆ ਸਿਰਫ
ਬਾਈ ਜੀ, ਸੈਕਟਰੀ ਸਾਹਿਬ, ਬੈਸਟਾਂ ਦਾ ਰੌਲਾ ਹੀ ਖਤਮ ਕਰ ਦਿਓ ਵੀ ਬੈਸਟਾਂ ਵਾਲਾ ਅਗਲੇ ਸਾਲ ਵਿੱਚ ਜੋੜ ਦਿਆਂਗੇ ਹੋਰ।
ਦਾ ਬੈਸਟ ਦਾ ਰੌਲਾ।
ਬੈਸਟਾਂ ਨੂੰ ਕੋਈ ਇਨਾਮ ਨਹੀਂ ਦਿੰਦੇ ਫਿਰ। ਬੈਸਟ ਰੇਡਰਾਂ ਨੂੰ ਵੀ, ਬੈਸਟ ਰੇਡਰਾਂ ਨੂੰ ਕੋਈ ਇਨਾਮ ਹੀ ਨਹੀਂ ਦਿੰਦੇ ਫਿਰ।
ਜਿਹੜਾ ਰੇਡਰ ਦਾ
ਜਿਹੜੀ ਇਨਾਮ ਹੈ ਉਹ ਰੱਖਿਆ ਗਿਆ।
ਇੱਕ ਮਿੰਟ ਜੀ, ਜਿਹੜਾ
ਬੈਸਟ ਰੇਡਰਾਂ ਨੂੰ ਅਗਲੇ ਸਾਲ ਦੇ ਵਿੱਚ ਪਾ ਦਿਆਂਗੇ ਇਹ ਨਾ। ਬਾਈ ਜੇ ਐਂ ਕਰਦੇ ਰਹੇ ਤੁਸੀਂ, ਓਪਨ kabaadi ਵਾਲੇ ਰਖਾਉਣੋਂ ਹਟ ਜਾਣਗੇ ਮੈਚ। ਬਾਈ ਜੀ ਪਲੀਜ਼, ਤੁਹਾਨੂੰ ਬੇਨਤੀ ਹੈ ਦੋਨਾਂ ਨੂੰ ਟੀਮਾਂ ਨੂੰ, ਤੁਸੀਂ ਸਤਿਕਾਰ
ਅਸੀਂ ਬਾਈ ਕਮੈਂਟਰੀ ਨੇ ਫੈਸਲਾ ਕਰਿਆ, ਮੈਚ ਜਮਾ ਸਹੀ ਚੱਲੀ ਜਾਂਦਾ। ਮੈਚ ਜਲਵੇੜਾ ਜਿੱਤ ਗਿਆ, ਰੇਡਰ ਦਾ ਅਸੀਂ ਕੈਂਸਲ ਕਰਦੇ ਹਾਂ, ਅਗਲੇ ਟੂਰਨਾਮੈਂਟ ਚ ਪਾਵਾਂਗੇ, ਸਟਾਪਰ ਨੂੰ ਦੇਵਾਂਗੇ। ਕਿਉਂ ਸਹਿਮ ਤੋਂ ਜਲੂਸ ਕੱਢਦੇ ਨੇ? ਇੱਥੇ ਹੀ ਰੱਖਾਂਗੇ ਨਾਮ, ਜਦੋਂ ਬੇਈਮਾਨ ਨੇ ਦਿੰਦੇ ਹੀ ਨਹੀਂ ਬਾਈ ਕਿਸੇ ਨੂੰ। ਤੁਹਾਡੇ ਨਾਲ ਫੈਸਲਾ ਸਾਡਾ, ਅਸੀਂ ਕੈਂਸਲ ਹੀ ਕਰਤਾ।
ਬਾਈ ਉਹ ਵੀ ਜਾਣ ਕੇ ਲੱਗਿਆ ਮੇਰਾ, ਐਂ ਤਾਂ ਦੇਖ ਲਓ ਯਾਰ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ।
ਰੌਲਾ ਰੌਲਾ ਤੁਹਾਡੇ ਪੱਚੀ ਹਜ਼ਾਰ ਦਾ ਗਾ। ਇੱਕ ਲੱਖ, ਹਾਂ,
ਦਸ ਦਸ ਰੁਪਏ ਸਾਈ ਨੇ ਬਾਈ।
ਅਸੀਂ ਅਸੀਂ ਰੇਟ
ਸੰਦੀਪ ਜੀ, ਮਾਈਕ ਤੁਸੀਂ ਸਾਈਡ ਤੇ, ਮਾਈਕ ਪਲੇਅਰਾਂ ਤੋਂ ਸਾਈਡ ਤੇ ਰੱਖੋ ਜੀ। ਦਿਨੇ ਦਿਨੇ ਕਬੱਡੀ ਹੁੰਦੀ ਸੀ ਭਰਾਵੋ, ਆ ਪੰਜ ਸੱਤ ਸਾਲਾਂ ਦੀ ਕਬੱਡੀ 'ਚ ਹਨੇਰਾ ਆ ਗਿਆ, ਘਾਣ ਹੋਇਆ ਪਿਆ ਕਬੱਡੀ ਦਾ ਜਮਾ।
ਇਸ ਮੈਚ ਚੋਂ ਜਲਵੇੜਾ ਦੀ ਟੀਮ ਜੇਤੂ ਹੈ। ਬੈਸਟ ਆਫਰ ਦਾ ਦਾ ਰਿਜ਼ਲਟ ਦਿਓ ਜੀ। ਕੌਣ?